ਤਿੰਨ ਕੁੜੀਆਂ ਦੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਅੱਜ ਦੇ ਟੋਟਲ ਪੰਦਰਾਂ ਰਿਸ਼ਤੇ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਜੀ। ਪਹਿਲਾ ਰਿਸ਼ਤਾ ਬਠਿੰਡਾ ਜ਼ਿਲ੍ਹੇ ਤੋਂ ਹੈ, ਤੰਜ਼ਾਨੀਆ ਦੇ ਵਿੱਚ ਆ ਮੁੰਡਾ, ਕੱਦ ਕਾਠ, ਭੈਣ ਭਾਈ ਸਾਰਾ ਕੁਝ ਪੜ੍ਹ ਕੇ ਫਿਰ ਗੱਲ ਕਰੋ। ਤੀਹ ਕਿੱਲੇ ਜ਼ਮੀਨ ਆ, ਬਠਿੰਡਾ ਕੋਠੀ ਪਾਈ ਆ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਆ, ਡਾਟਾ ਪੜ੍ਹੋ, ਸਮਝੋ ਤੇ ਫਿਰ ਫੋਨ ਕਰੋ ਜੀ। ਅਗਲਾ ਰਿਸ਼ਤਾ ਵੀ ਜ਼ਿਲ੍ਹਾ ਬਠਿੰਡਾ ਤੋਂ ਆ ਜੀ, ਰਾਮਗੜ੍ਹੀਆ ਸਿੱਖ ਪਰਿਵਾਰ ਤੋਂ ਆ, ਮੁੰਡਾ ਇੰਜੀਨੀਅਰ ਆ, ਹੋਂਡਾ ਕੰਪਨੀ 'ਚ ਬਾਰਾਂ ਲੱਖ ਸਾਲਾਨਾ ਤੇ ਮੁੰਡਾ ਦੇ ਪਿਤਾ ਗਜ਼ਟਡ ਆਫੀਸਰ ਨੇ, ਹਨਾ। ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕੱਦ ਕਾਠ, ਭੈਣ ਭਾਈ ਸਾਰਾ ਡਾਟਾ ਪੜ੍ਹ ਲਿਆ ਕਰੋ, ਸਕਰੀਨ ਰੋਕ ਲਿਆ ਕਰੋ ਜਾਂ ਸਕਰੀਨਸ਼ਾਟ ਲੈ ਲਿਆ ਕਰੋ। ਇਹ ਕੁੜੀ ਯੂ ਐਸ ਏ ਆਫੀਸਰ ਹੈ, ਹਨਾ, ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਆ, ਇਹ ਕੁੜੀ ਵੀ ਜਿਹੜੀ ਇੰਡੀਆ ਦੇ ਵਿੱਚ ਹੈ, ਇਹ ਫਰੀਦਕੋਟ ਤੋਂ ਆ, ਕੁੜੀ ਕੋਲ ਕੈਨੇਡਾ ਦਾ ਵਿਜ਼ਟਰ ਵੀਜ਼ਾ ਹੈ, ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ ਹੈ, ਜੱਟ ਸਿੱਖ ਕਾਸਟ, ਬਰਾੜ, ਕੱਦ ਸਭ ਕੁਝ ਪੜ੍ਹਨ ਤੋਂ ਬਾਅਦ ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨਾਮ ਅਜੀਤ ਸਿੰਘ, ਜਲੰਧਰ ਤੋਂ ਆ ਮੁੰਡਾ, ਕੈਨੇਡਾ ਦੇ ਵਿੱਚ ਪੀ ਆਰ ਹੈ, ਤਿੰਨ ਕਿੱਲੇ ਜ਼ਮੀਨ ਹੈ, ਕੋਠੀ ਵਧੀਆ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਡਾਟਾ ਪੜ੍ਹ ਕੇ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ ਪਰਿਵਾਰ ਨਾਲ। ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ, ਨਾਮ ਕੌਰ, ਜ਼ਿਲ੍ਹਾ ਬਠਿੰਡਾ ਤੋਂ ਆ ਕੁੜੀ, ਭੈਣ ਕੋਈ ਨਹੀਂ, ਭਰਾ ਮੈਰਿਡ ਕੈਨੇਡਾ ਦੇ ਵਿੱਚ ਹੈ, ਕੁੜੀ ਵੀ ਸਰਕਾਰੀ ਟੈਕਸ ਡਿਪਾਰਟਮੈਂਟ 'ਚ, ਕੁੜੀ ਡਿਵੋਰਸ ਹੈ। ਮੁੰਡਾ ਖਾਸ ਤੌਰ 'ਤੇ ਕਿਵੇਂ ਦਾ ਚਾਹੀਦਾ, ਕੁੜੀਆਂ ਵਾਲੇ ਮਾਮਲੇ 'ਚ ਇਹ ਲਾਈਨ ਜ਼ਰੂਰ ਪੜ੍ਹਨੀ ਹੈ, ਫਿਰ ਪਰਿਵਾਰ ਨਾਲ ਗੱਲ ਕਰਨੀ ਹੈ ਜੀ। ਅਗਲਾ ਰਿਸ਼ਤਾ ਮੁੰਬਈ ਤੋਂ ਹੈ ਜੀ, ਸੀਨੀਅਰ ਮੈਨੇਜਰ ਹੈ in E big four I T company in Mumbai only, annual ਪੰਜਾਹ ਲੱਖ ਰੁਪਏ ਇਨਕਮ ਹੈ, ਹਨਾ, ਤੇ ਸਾਰਾ ਡਾਟਾ ਪੜ੍ਹ ਕੇ ਗੱਲ ਕਰਿਆ ਕਰੋ ਜੀ, ਇਹ ਬੇਨਤੀ ਹੈ। ਅਗਲਾ ਰਿਸ਼ਤਾ ਕੋਟਕਪੂਰਾ ਤੋਂ, ਅੱਠ ਕਿੱਲੇ ਜ਼ਮੀਨ ਆ, ਮੁੰਡਾ ਵਿਜ਼ਟਰ ਵੀਜ਼ਾ ਤੇ ਸਾਰੀ ਫੈਮਿਲੀ ਕੈਨੇਡਾ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਰਿਸ਼ਤੇ ਵਾਲਾ ਕਾਲਮ ਇਹ ਧਿਆਨ ਨਾਲ ਪੜ੍ਹਨਾ, ਫਿਰ ਗੱਲ ਕਰਨੀ ਹੈ ਜੀ। WhatsApp number ਦਿੱਤਾ ਹੋਇਆ। ਅਗਲਾ ਰਿਸ਼ਤਾ ਜਗਰਾਉਂ ਲੁਧਿਆਣਾ ਤੋਂ ਹੈ, ਕੈਨੇਡਾ ਪੁਲਿਸ ਆਫੀਸਰ ਹੈ ਮੁੰਡਾ, ਪੁਲਿਸ ਦੇ ਵਿੱਚ, ਹਨਾ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕਿੰਨੀਆਂ ਭੈਣ ਭਰਾ, ਕੱਦ ਕਾਠ ਸਾਰਾ ਕੁਝ ਪੜ੍ਹਨ ਤੋਂ ਬਾਅਦ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਮੋਗਾ ਤੋਂ ਹੈ ਜੀ, ਜੱਟ ਸਿੱਖ ਪਰਿਵਾਰ ਆ, ਧਾਲੀਵਾਲ, ਸੱਤ ਕਿੱਲੇ ਜ਼ਮੀਨ ਆਉਂਦੀ ਹੈ ਮੁੰਡੇ ਨੂੰ, ਇੱਕ ਭਰਾ ਜੋ ਵਿਆਹ ਕਰਾਉਣ ਯੋਗ ਨਹੀਂ ਤੇ ਕੈਨੇਡਾ ਮੁੰਡਾ ਪੀ ਆਰ ਹੈ, ਡਾਟਾ ਪੜ੍ਹ ਕੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਸਿਰਸਾ ਹਰਿਆਣਾ ਤੋਂ ਆ ਜੀ ਤੇ ਮਾਨਸਾ ਪੰਜਾਬ, ਇਹਨਾਂ ਦਾ ਇੱਕ ਮਾਨਸਾ 'ਚ ਵੀ ਘਰ ਆ ਤੇ ਸਿਰਸਾ 'ਚ ਵੀ, ਨੌ ਕਿੱਲੇ ਮੁੰਡੇ ਨੂੰ ਜ਼ਮੀਨ ਆ, ਤਿੰਨ ਪਲਾਟ ਆ, ਛੇ ਦੁਕਾਨਾਂ, ਸਾਰਾ ਡਾਟਾ ਇਹਨਾਂ ਕੋਲ ਵਧੀਆ ਇਨਕਮ ਦਾ ਸੋਰਸ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਨਾਮ ਕੇ ਸਿੰਘ, ਜ਼ਿਲ੍ਹਾ ਮੋਗਾ ਤੋਂ ਮੁੰਡਾ ਬਿਲੋਂਗ ਕਰਦਾ, ਕੈਨੇਡਾ ਗੌਰਮੈਂਟ ਜੋਬ ਹੈ ਮੁੰਡੇ ਦੀ ਵੀ, ਹਨਾ, ਤਿੰਨ ਕਿੱਲੇ, ਪੰਜ ਪਲਾਟ, ਵਿਸਾਖਾ ਪੱਟਨ, ਸਾਰਾ ਡਾਟਾ ਪੜ੍ਹ ਕੇ ਗੱਲ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ, ਕੈਨੇਡਾ ਦੇ ਵਿੱਚ ਮੁੰਡਾ ਇਹ ਵੀ ਪੀ ਆਰ ਹੈ, ਭੈਣ ਭਰਾ ਕੋਈ ਨਹੀਂ, ਇਕੱਲਾ ਮੁੰਡਾ, ਹਨਾ, ਹੋਰ ਵੀ ਮਾਤਾ ਪਿਤਾ ਕੈਨੇਡਾ ਵਿੱਚ ਵੀ ਸਭ ਕੁਛ ਇਹਨਾਂ ਨੇ ਲਿਖਾਇਆ ਹੋਇਆ, ਪੜ੍ਹੋ, ਸਮਝੋ ਤੇ ਫਿਰ ਪਰਿਵਾਰ ਨਾਲ ਗੱਲ ਕਰੋ। ਅਗਲਾ ਰਿਸ਼ਤਾ ਦਿੱਲੀ ਤੋਂ ਆ ਜੀ ਮੁੰਡੇ ਦਾ, ਇਟਲੀ ਦੇ ਵਿੱਚ ਮੁੰਡਾ ਪੀ ਆਰ, ਫੋਰਕਲੈਂਡ ਡਰਾਈਵਰ, ਇੱਕ ਹਾਊਸ ਹੈ ਦਿੱਲੀ ਦੇ ਵਿੱਚ, ਹਨਾ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕੱਦ ਕਾਠ, ਕਾਸਟ ਸਭ ਕੁਛ ਪੜ੍ਹ ਕੇ ਫਿਰ ਗੱਲ ਕਰੋ ਜੀ। ਅਗਲਾ ਰਿਸ਼ਤਾ ਲੁਧਿਆਣਾ ਜ਼ਿਲ੍ਹੇ ਤੋਂ ਹੈ, ਮੁੰਡਾ ਦੁਬਈ ਦੇ ਵਿੱਚ ਹੈ, ਇੱਕ ਲੱਖ ਦਸ ਹਜ਼ਾਰ ਰੁਪਈਆ ਜਿਹੜੀ ਮੁੰਡੇ ਦੀ ਇਨਕਮ ਹੈ, ਪਿਓਰ ਵੈਜੀਟੇਰੀਅਨ ਮੁੰਡਾ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਡਾਟਾ ਪੜ੍ਹ ਕੇ WhatsApp number ਦਿੱਤਾ ਹੋਇਆ, ਡਾਇਰੈਕਟ ਗੱਲਬਾਤ ਕਰੋ ਜੀ। ਹਰ ਰੋਜ਼ ਨਵੇਂ ਰਿਸ਼ਤੇ ਦੇਖਣ ਲਈ ਇੱਕ ਬਟਨ ਹੀ ਦਬਾਉਣਾ, ਤੁਹਾਡੇ ਕੋਲ ਨਵੇਂ ਰਿਸ਼ਤੇ ਪਹੁੰਚਣਗੇ। ਸਬ।